ਜੀ ਮਾਨ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾਈ ਗਈ ਹੈ। ਪੰਜਾਬ ਦੇ ਵਿੱਚ ਸਿੱਖਿਆ ਦਾ ਜਿਹੜਾ ਸਤਰ ਹੈ, ਦਿਨ ਬਰ ਦਿਨ ਉਸ ਨੂੰ ਹੋਰ ਉੱਚਾ ਚੁੱਕਿਆ ਜਾ ਰਿਹਾ ਹੈ। ਖਾਸ ਤੌਰ ਤੇ ਜਿਹੜਾ ਆਪਣਾ ਸਰਕਾਰੀ ਸਕੂਲ ਹੈਗੇ ਨੇ, ਸਰਕਾਰੀ ਕਾਲਜਸ ਹੈਗੇ ਆ, ਸਾਰਿਆਂ ਦੇ ਉੱਤੇ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾ ਰਿਹਾ, ਜਿਹਦੇ ਨਾਲ ਸਾਡਾ ਸਿੱਖਿਆ ਦਾ ਢਾਂਚਾ ਹੈਗਾ ਉਹ ਦਿਨ ਬਰ ਦਿਨ ਹੋਰ ਵਧੀਆ ਹੋ ਰਿਹਾ। ਤੇ ਉਸੇ ਦੀ ਤੁਸੀਂ ਦੇਖੋ ਰਿਜ਼ਲਟਸ, ਸਾਡੇ ਨਾਲ ਅੱਜ ਇੱਥੇ ਬੈਠੇ ਨੇ ਬੜੇ ਹੀ ਪਿਆਰੇ ਬੱਚੇ। ਇਹਨਾਂ ਬੱਚਿਆਂ ਨੇ ਆਪਣੇ ਆਪਣੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਕੀਤੀ ਹੈ ਤੇ ਬਹੁਤ ਹੀ ਵਧੀਆ ਨੰਬਰ, ਜਿੰਨੇ ਅਸੀਂ ਨੰਬਰ ਕਦੇ ਸੁਣੇ ਵੀ ਨਹੀਂ ਹੋਣਗੇ, ਉਨੇ ਉਨੇ ਨੰਬਰ ਬੱਚੇ ਲੈ ਕੇ ਆਏ ਨੇ। ਤੇ ਬਹੁਤ ਹੀ ਸਾਡੇ ਵਾਸਤੇ ਮਾਣ ਦੀ ਗੱਲ ਹੈ। ਸਾਨੂੰ ਖੁਦ ਬਹੁਤ ਅੱਛਾ ਲੱਗਿਆ ਕਿ ਅਸੀਂ ਇੰਨੇ ਅੱਛੇ ਰਿਜ਼ਲਟਸ ਗਵਰਨਮੈਂਟ ਸਕੂਲਸ ਵਿੱਚੋਂ ਅ, ਸਾਨੂੰ ਸੁਣਨ ਨੂੰ ਮਿਲ ਰਹੇ ਹੈ। ਬੱਚਿਆਂ ਨੂੰ ਜਿਹੜਾ ਸਿਹਰਾ ਹੈਗਾ ਹੈ, ਬੱਚਿਆਂ ਨੂੰ ਜਾਂਦਾ ਹੈ, ਇਹਨਾਂ ਦੀ ਮਿਹਨਤ ਨੂੰ ਜਾਂਦਾ ਹੈ, ਇਹਨਾਂ ਦੇ ਪਰਿਵਾਰ ਨੂੰ ਜਾਂਦਾ ਹੈ, ਇਹਨਾਂ ਦੇ ਜਿਹੜੇ ਟੀਚਰਸ ਹੈ, ਜਿਹੜੇ ਸਕੂਲ ਹੈਗੇ ਨੇ, ਜਿਹੜੀ ਸਾਰੀ ਸਕੂਲ ਦੀ ਟੀਮ ਹੈਗੀ ਹੈ, ਜਿਹੜਾ ਸਿਹਤ ਵਿਭਾਗ ਹੈਗਾ ਹੈ, ਸਾਰਿਆਂ ਨੂੰ ਇਸ ਦਾ ਕ੍ਰੈਡਿਟ ਜਾਂਦਾ ਹੈ ਜੀ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ ਵੀ ਅੱਜ ਜਿਹੜੇ ਬੱਚੇ ਹੈਗੇ ਹੈ, ਇੰਨੀ ਅੱਛੀ ਇਹਨਾਂ ਨੇ ਅ, ਪ੍ਰਾਪਤੀਆਂ ਕੀਤੀਆਂ ਨੇ।
ਨਮਸਕਾਰ ਜੀ ਦੋਸਤੋ, ਮੈਂ ਇਸ ਵੇਲੇ ਡੀਸੀ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜੇ ਜ਼ਿਲ੍ਹੇ ਭਰ ਦੇ ਵਿੱਚ ਬੱਚੇ ਟੌਪਰ ਆਏ ਨੇ, ਉਹਨਾਂ ਦੇ ਨਾਲ ਸਮਾਂ ਬਤੀਤ ਕੀਤਾ ਰੋਪੜ ਦੇ ਐਸਐਸਪੀ ਤੇ ਡੀਸੀ ਸਾਹਿਬ ਵੱਲੋਂ। ਤੇ ਪਿੱਛੇ ਬੱਚੇ ਆ ਜੀ, ਸਾਡੇ ਰੋਪੜ ਜ਼ਿਲ੍ਹੇ ਦੇ ਬੱਚੇ ਆ, ਜਿਹੜੇ ਕਿ ਅ, ਦਸਵੀਂ ਤੇ ਬਾਰ੍ਹਵੀਂ ਦੇ ਵਿੱਚ ਇਹਨਾਂ ਨੇ ਬਹੁਤ ਅ, ਜਿਹੜਾ ਵੱਡਾ ਸਥਾਨ ਹਾਸਲ ਕੀਤੇ ਆ। ਗੱਲਬਾਤ ਸਭ ਨਾਲ ਕਰਾਂਗੇ। ਅ, ਹਾਂਜੀ, ਨਮਸਕਾਰ ਜੀ। ਕਿਹੜਾ ਕਿਹੜੇ ਸਕੂਲ ਤੋਂ ਆਏ ਹੈ?
Government Senior Secondary Smart School Dhamana.
ਧਮਾਣੇ ਤੋਂ ਆਏ ਹੈ। ਕਿੰਨੇ ਨੰਬਰ, ਕਿਹੜੇ ਕਲਾਸ ਚੋਂ ਲਏ ਆ?
ਮੈਂ ਟੈਂਥ ਕਲਾਸ 'ਚ ਸਤਾਨਵੇਂ ਪੁਆਇੰਟ ਪੰਜ ਚਾਰ ਪਰਸੈਂਟ ਅਚੀਵ ਕੀਤਾ।
ਤੇ ਅੱਜ ਦਾ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ, ਕਿਵੇਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ।
ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹਾਂਗਾ ਕਿ ਅੱਜ ਤੱਕ ਸ਼ਾਇਦ ਅਸੀਂ ਪਹਿਲੀ ਵਾਰੀ ਕਵਰੇਜ ਕਰ ਰਹੇ ਹਾਂ ਇਸ ਤਰ੍ਹਾਂ ਦੀ, ਕਿਉਂਕਿ ਅਸੀਂ ਪਹਿਲਾਂ ਇਸ ਤਰ੍ਹਾਂ ਦੇ ਕਦੇ ਪ੍ਰੋਗਰਾਮ ਨਹੀਂ ਦੇਖੇ, ਕਿਉਂਕਿ ਜੋ ਇਸ ਵੇਲੇ ਜੋ ਇਸ ਸਰਕਾਰ ਦੇ ਵਿੱਚ ਜਾਂ ਇਸ ਮੰਤਰੀ ਹਰਜੋਤ ਸਿੰਘ ਬੈਂਸ, ਜਿਹੜੇ ਸਾਡੇ ਸਿੱਖਿਆ ਮੰਤਰੀ ਹੈ, ਉਹਨਾਂ ਵੱਲੋਂ ਕੀਤੇ ਜਾ ਰਹੇ ਉਪਰਾਲੇ ਨੂੰ ਲੈ ਕੇ ਕੀਤੇ ਜਾ ਰਹੇ ਨੇ, ਤੇ ਬੜਾ ਵਧੀਆ ਲੱਗਿਆ। ਤੇ ਅੱਜ ਦੇ ਐਸਐਸਪੀ ਤੇ ਡੀਸੀ ਤੁਸੀਂ ਹੋ ਮੈਨੂੰ ਲੱਗਦਾ।
ਹਾਂਜੀ, ਹਾਂਜੀ।
ਪਤਾ ਲੱਗਿਆ ਵੀ ਕਿਵੇਂ ਮੀਟਿੰਗਾਂ ਹੁੰਦੀਆਂ, ਕਿਵੇਂ ਉਹ ਕਰਦੇ ਆ?
ਹਾਂਜੀ।
ਧੰਨਵਾਦ ਤੁਹਾਡਾ, ਤੇ ਮੈਂ ਚਾਹਾਂਗਾ ਹੋਰ ਜ਼ਿਆਦਾ ਤੁਸੀਂ ਨੰਬਰ ਹਾਸਲ ਕਰੋ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਹਿਮਾਂਸ਼ ਕੁਮਾਰ ਹੰਸ, ਸਰਕਾਰੀ ਹਾਈ ਸਮਾਰਟ ਸਕੂਲ ਕਲਿੱਤਰਾ, ਸ੍ਰੀ ਅਨੰਦਪੁਰ ਸਾਹਿਬ।
ਕਿਹੜੇ ਸਕੂਲ, ਕਿਹੜੀ ਕਲਾਸ ਤੋਂ ਵਿੱਚ ਤੁਸੀਂ ਕਿੰਨੇ ਨੰਬਰ ਹਾਸਲ ਕੀਤੇ?
ਮੈਂ ਇਸ ਵਾਰ ਦਸਵੀਂ ਦੇ ਇਮਤਿਹਾਨ ਦਿੱਤਾ ਤੇ ਇਹਦੇ ਵਿੱਚ ਮੈਂ ਸਤਾਨਵੇਂ ਪੁਆਇੰਟ ਚੁਰੰਜਾ ਅੰਕ ਪ- ਪ੍ਰਾਪਤ ਕੀਤੇ ਪਰ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਮੈਂ ਮੇਰੀ ਪੂਰੇ ਪੰਜਾਬ ਵਿੱਚ ਸੋਲ੍ਹਵੀਂ ਪੁਜ਼ੀਸ਼ਨ ਆਈ ਅਤੇ ਜ਼ਿਲ੍ਹਾ ਪੱਧਰ 'ਤੇ ਮੇਰੀ ਤੀਜੀ ਪੁਜ਼ੀਸ਼ਨ ਆਈ। ਹਾਂਜੀ।
ਤੇ ਅੱਜ ਸਵੇਰ ਤੋਂ ਤੁਸੀਂ ਅ, ਸਾਡੇ ਜਿਹੜੇ ਸੀਨੀਅਰ ਅਫਸਰ, ਜਿਹੜੇ ਆਈਏਐਸ, ਆਈਪੀਐਸ ਹੈ, ਉਹਨਾਂ ਦੇ ਨਾਲ ਵਿਜ਼ਿਟ ਕੀਤੀ ਹੈ, ਕਿਵੇਂ ਦਾ ਲੱਗਿਆ? ਤੁਹਾਡੇ ਨਾਲ ਗੱਲਬਾਤ ਕੀਤੀ ਉਹਨਾਂ ਨੇ?
ਹਾਂਜੀ, ਅੱਜ ਸਜੇ ਡੀ ਸੀ ਸਾਹਿਬ ਵੀ ਤੇ ਅਤੇ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਆਫੀਸਰ ਅਤੇ ਉਹਨੇ ਅਲੱਗ ਅਲੱਗ ਡਿਪਾਰਟਮੈਂਟ ਦੇ ਸਾਨੂੰ ਉਹ ਦੱਸਿਆ ਕਿ ਕਿਹੜਾ ਡਿਪਾਰਟਮੈਂਟ ਕਿਵੇਂ ਕੰਮ ਕਰ ਰਿਹਾ ਅਤੇ ਹਰੇਕ ਡਿਪਾਰਟਮੈਂਟ ਇੱਕ ਦੂਸਰੇ ਨਾਲ ਬਹੁਤ ਜ਼ਿਆਦਾ ਮਿਲਿਆ ਹੋਇਆ ਹੈ ਅਤੇ ਹਰੇਕ ਦਾ ਹੀ ਕੰਮ ਬਹੁਤ ਹਾਰਡ ਵਰਕ ਹੁੰਦਾ ਹੈ। ਅੱਜ ਤੱਕ ਅਸੀਂ ਪੂਰੀ ਦੁਨੀਆ ਬਾਹਰ 'ਤੇ ਦੇਖੀ, ਜਦੋਂ ਅਸੀਂ ਅੰਦਰ ਆ ਕੇ ਦੇਖਿਆ ਤਾਂ ਸਾਨੂੰ ਬਹੁਤ ਮਹਿਸੂਸ ਹੋਇਆ ਕਿ ਹਰੇਕ ਫੀਲਡ ਵਿੱਚ ਬਹੁਤ ਹਾਰਡ ਵਰਕ ਚੱਲਿਆ ਕਰਦਾ।
ਤੁਸੀਂ ਵੀ ਕੋਈ ਮਨ ਬਣਾ- ਬਣਾਇਆ ਵੀ ਅਸੀਂ ਹੁਣ ਡੀਸੀ ਬਣਨਾ ਜਾਂ ਐਸਐਸਪੀ ਬਣਨਾ ਜਾਂ ਕੀ ਬਣਨਾ?
ਹਾਂਜੀ, ਮੈਂ ਯੂ ਪੀ ਐਸ ਸੀ ਦੀ ਹੁਣ ਇਸ ਤੋਂ ਬਾਅਦ ਤਿਆਰੀ ਕਰੂੰਗਾ ਅਤੇ ਆਪਣਾ ਇਹ ਦੇਖੋ ਕਿ ਮੈਂ ਆਈ ਪੀ ਐਸ ਬਣਨ ਦੀ ਕੋਸ਼ਿਸ਼ ਕਰੂੰਗਾ ਅਤੇ ਮੈਂ ਇੱਦਾਂ ਦੇ ਬਹੁਤ ਕੰਪਲੀਕੇਟਿਡ ਐਗਜ਼ਾਮ ਦੇਣ ਦੀ ਵੀ ਕੋਸ਼ਿਸ਼ ਕਰੂੰਗਾ ਅਤੇ ਤਿਆਰੀ ਰੱਖੂੰਗਾ ਆਪਣੀ ਪੂਰੀ।
ਵਧਾਈ ਤੁਹਾਨੂੰ ਤੇ ਜਲਦੀ ਤੁਸੀਂ ਅਹ, ਉਹ ਕਰੇ, ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ। ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ?
ਹਾਂਜੀ, ਠੀਕ ਹੈ। ਢੇਰ ਸਕੂਲ ਹੈ, Government Girls Senior Secondary School ਢੇਰ।
ਢੇਰ ਸਕੂਲ ਹੈ।
ਹਾਂਜੀ।
ਤੇ ਕਿਹੜੀ ਕਲਾਸ ਤੋਂ ਨੰਬਰ ਤੁਸੀਂ ਕਿੰਨੇ ਲਏ ਹੋ?
ਪਲੱਸ ਟੂ ਕਲਾਸ 'ਚ ਲਏ ninety seven point two zero percent, non medical stream. ਹਾਂਜੀ।
ਤੇ ਹੁਣ ਜਿਵੇਂ ਇੱਥੇ ਤੁਸੀਂ ਪਹੁੰਚੇ ਹੈ, ਤੁਹਾਡੇ ਨਾਲ ਐਸਐਸਪੀ, ਡੀਸੀ ਤੇ ਹੋਰ ਅਫਸਰਾਂ ਨਾਲ ਗੱਲਬਾਤ ਕੀਤੀ, ਤੁਹਾਨੂੰ ਕੋਈ ਕਿਆ ਲੱਗਿਆ ਖਾਸ?
ਮੈਨੂੰ ਮਤਲਬ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਿਆ। ਬੱਚਿਆਂ ਨਾਲ ਬਹੁਤ ਪਿਆਰ ਨਾਲ ਗੱਲ ਕਰਦੇ, ਉਹ ਬਹੁਤ ਪੋਲਾਈਟਲੀ ਗੱਲ ਕਰਦੇ। ਸਾਨੂੰ ਉਹਨੇ ਬਹੁਤ ਇੰਸਪਾਇਰ ਕੀਤਾ, ਤੁਸੀਂ ਇਸ ਫੀਲਡ 'ਚ ਆਓ, ਤੁਸੀਂ ਦੇਖੋ ਵੀ ਇੱਥੇ ਇੱਥੇ ਕਿਹੜੇ ਕਿਹੜੇ ਮਹਿਕਮੇ, ਕਿਹੜੇ ਕਿਹੜੇ ਡਿਪਾਰਟਮੈਂਟ ਕਿੱਦਾਂ ਕਿੱਦਾਂ ਕੰਮ ਕਰਦੇ, ਕਿਸ ਤਰ੍ਹਾਂ ਦੇ ਉਹਦੇ ਇਸ਼ੂ ਹੁੰਦੇ, ਕਿੱਦਾਂ ਉਹਨਾਂ ਨੂੰ ਸੋਲਵ ਕੀਤਾ ਜਾਂਦਾ, ਉਹ 'ਤੇ ਕਿੱਦਾਂ ਕਿਸੇ ਨਾਲ ਗੱਲਬਾਤ ਕੀਤੀ ਜਾਂਦੀ, ਉਹ ਸਾਰਾ ਕੁਛ ਬਹੁਤ ਕੁਛ ਸਿੱਖਣ ਨੂੰ ਮਿਲਿਆ ਅੱਜ ਇੱਥੇ।
ਬਹੁਤ ਵਧੀਆ ਜੀ, ਤੇ ਲੱਗਦਾ ਵੀ ਤੁਸੀਂ ਵੀ ਕੋਈ ਨਾ ਕੋਈ ਕੁਰਸੀ ਲਾਉਂਗੇ ਦੋਨਾਂ ਦੇ ਵਿੱਚ।
ਹਾਂਜੀ, ਕੁਝ ਕੋਸ਼ਿਸ਼ ਤਾਂ ਜ਼ਰੂਰ ਕਰਨੀ, ਪੂਰੀ ਪੂਰੀ ਕੋਸ਼ਿਸ਼, ਤਿਆਰੀ ਕਰਨੀ ਹਰੇਕ ਐਗਜ਼ਾਮ ਦੀ, ਕੋਈ ਵੀ ਮਤਲਬ ਗੌਰਮੈਂਟ ਐਗਜ਼ਾਮ ਦੇਣਾ ਹੈ। ਅਤੇ ਮੇਰਾ ਇੰਟਰਸਟ ਹੈ ਡਿਫੈਂਸ ਲਾਈਨ 'ਚ ਜ਼ਿਆਦਾ ਤੋਂ ਕਰਕੇ, ਅਤੇ ਫਿਰ ਮੈਂ ਏਅਰ ਫੋਰਸ ਵਾਸਤੇ ਜ਼ਿਆਦਾ ਮਤਲਬ ਪ੍ਰੈਫਰ ਕਰਦੀ।
ਪਿੰਡ ਪਿੰਡ ਕਿਹੜਾ ਤੁਹਾਡਾ?
ਗੱਗ ਪਿੰਡ ਹੈ।
ਮੰਮੀ ਡੈਡੀ ਕੀ ਕਰਦੇ?
ਫਾਦਰ ਮੇਰੇ ਕੁੱਕ ਹੈ ਅਤੇ ਮਦਰ ਮੇਰੇ ਹਾਊਸ ਵਾਈਫ ਹੈ।
ਬਹੁਤ ਵਧੀਆ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਹਾਂਜੀ Madam ਜੀ, ਤੁਹਾਡਾ ਕੀ ਨਾਮ ਹੈ ਜੀ?
Thank you sir.
Jannatveer Kaur. Tenth class, Government Senior Secondary Smart School, Purkhali. Yes sir. Ninety six point nine two percent.
ਅਗਲਾ ਪ੍ਰੋਗਰਾਮ
ਬਹੁਤ ਵਧੀਆ ਲੱਗਿਆ ਇੱਦਾਂ ਇੰਟਰੈਕਸ਼ਨ ਕਰਕੇ, ਉਹ ਵੀ ਆਈ ਏ ਐਸ ਆਫਿਸਰ ਨਾਲ। ਮੇਰਾ ਖੁਦ ਦਾ ਡਰੀਮ ਹੈ ਕਿ ਮੈਂ ਆਈ ਏ ਐਸ ਆਫਿਸਰ ਬਣਾ। ਔਰ ਫਿਰ ਜਿੱਦਾਂ ਕਿ ਹੁਣ ਸਾਡੇ ਦਿਮਾਗ 'ਚ ਹਮੇਸ਼ਾ ਡਾਊਟ ਰਹਿੰਦਾ ਕਿ ਕਿਸ ਤਰ੍ਹਾਂ ਜਿਹੜਾ ਉਰੇ ਇੰਨਾ ਵੱਡਾ ਸਿਸਟਮ ਹੈ ਪੂਰੇ ਰੋਪੜ ਦਾ, ਕਿ ਉਹ ਕਿਸ ਤਰ੍ਹਾਂ ਮੈਨੇਜ ਹੁੰਦਾ ਹੋਊਗਾ, ਹਰ ਚੀਜ਼ ਕਿਸ ਤਰ੍ਹਾਂ ਹੁੰਦੀ ਹੈ। ਇਹ ਮੀਟਿੰਗ ਤੋਂ ਸਾਨੂੰ ਇਹ ਸਾਰਾ ਡਾਊਟ ਕਲੀਅਰਸ ਹੋ ਗਏ ਕਿ ਕਿਸ ਤਰ੍ਹਾਂ ਇੱਕ D C, I A S officer ਸਾਰੇ ਕੁਛ ਮੈਨੇਜ ਕਰਦਾ, ਕਿਸ ਤਰ੍ਹਾਂ ਮੀਟਿੰਗਸ ਹੁੰਦੀਆਂ, ਇਹ ਸਾਰਾ ਕੁਛ।
ਤੁਹਾਨੂੰ ਪਤਾ ਲੱਗ ਗਿਆ ਵੀ ਇਕੱਲਾ ਡੀਸੀ ਕੰਮ ਨਹੀਂ ਕਰਦਾ, ਡੀਸੀ ਨਾਲ ਬਹੁਤ ਵੱਡੀ ਟੀਮ ਕੰਮ ਕਰਦੀ ਹੈ।
ਹਾਂ ਹਾਂਜੀ ਸਰ।
ਕਿਹੜਾ ਪਿੰਡ ਹੈ ਤੁਹਾਡਾ ਵੈਸੇ?
ਬੜੀ। ਹਾਂਜੀ।
ਕੀ ਕਰਦੇ ਮੰਮੀ ਡੈਡੀ?
ਮੰਮਾ ਹਾਊਸ ਵਾਈਫ ਨੇ ਅਤੇ ਪਾਪਾ ਫਾਰਮਰ। ਹਾਂਜੀ।
ਲਓ ਜੀ, ਦੇਖ ਲਓ, ਹਾਊਸ ਵਾਈਫ ਆ ਮੰਮੀ ਆ ਤੇ ਫਾਰਮਰ ਹੈ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਹੈ, ਪਰ ਲੇਕਿਨ ਜਿਹਨੇ ਪੜ੍ਹਾਈ ਕਰਨੀ ਹੁੰਦੀ ਉਹ ਕਰ ਸਕਦੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਬੜੇ ਬੜੇ ਅਫਸਰਾਂ ਦੇ ਬੱਚੇ ਹੀ ਅਫਸਰ ਬਣ ਸਕਦੇ ਆ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ। Government Senior Secondary Smart School Purkhali. ਹਾਂਜੀ, plus two class ninety seven point four medical stream.
ਕਿੱਥੇ ਆਏ ਹੋਏ ਆ?
ਹਾਂਜੀ, ਸਵੇਰ ਦੇ ਆਏ।
ਕਿਹਦੇ ਨਾਲ ਆਏ ਹੋਏ ਆ?
ਆਪਣੇ ਟੀਚਰਸ ਨਾਲ ਆਏ ਹਾਂ।
ਕਿਵੇਂ ਦਾ ਲੱਗਿਆ ਅੱਜ ਦਾ ਬਿਹੇਵੀਅਰ ਜਿਹੜਾ ਇੱਥੇ ਦਾ?
ਅ, ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਡੀ ਸੀ ਸਾਹਿਬ ਨਾਲ ਮਿਲ ਕੇ ਅਤੇ ਐਸ ਐਸ ਪੀ ਸਾਹਿਬ ਨਾਲ ਮਿਲ ਕੇ। ਸਾਨੂੰ ਇੱਦਾਂ ਲੱਗਿਆ ਕਿ ਅਸੀਂ ਵੀ ਅੱਗੇ ਜਾ ਕੇ ਕੁਛ ਕਰ ਸਕਦੇ, ਅਗਰ ਅਸੀਂ ਪੂਰੀ ਲਗਨ ਅਤੇ ਮਿਹਨਤ ਨਾਲ ਕੰਮ ਕਰੀਏ ਤਾਂ ਅਸੀਂ ਵੀ ਸਾਰੇ ਕੰਪੀਟੀਟਿਵ ਐਗਜ਼ਾਮਸ ਕਲੀਅਰ ਕਰ ਸਕਦੇ ਅਤੇ ਅਸੀਂ ਵੀ ਇਸ ਜਗ੍ਹਾ 'ਤੇ ਪਹੁੰਚ ਸਕਦੇ ਹਾਂ।
ਕਿਹੜਾ ਤੁਹਾਡਾ?
ਪੁਰਖਾਲੀ। ਹਾਂਜੀ। ਪਾਪਾ ਸ਼ੋਪਕੀਪਰ ਹੈ ਅਤੇ ਮੰਮਾ ਹਾਊਸ ਵਾਈਫ ਹੈ।
ਬਿਲਕੁਲ ਜੀ, ਅਸੀਂ ਸਾਡਾ ਪੁੱਛਣ ਦਾ ਮਕਸਦ ਇਹ ਹੈਗਾ ਵੀ ਅ, ਪਤਾ ਲੱਗਦਾ ਵੀ ਪੇਰੈਂਟਸ ਜਿਹੜੇ ਆ ਉਹ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਕਿੰਨੀ ਮਿਹਨਤ ਕਰਾਉਂਦੇ ਨੇ। ਤੁਹਾਡਾ ਕੀ ਨਾਮ ਹੈ ਜੀ?
ਸ਼ਰਮਨ ਯਾਦਵ।
ਸ਼ਰਮਨੀ?
ਸ਼ਰਮਨ ਯਾਦਵ, ਦਬੁਰਜੀ ਪਿੰਡ। ਗਵਰ ਨਹੀਂ, ਰੋਪੜ ਗਰਲਸ ਸਕੂਲ। ਹਾਂਜੀ। ਟਵੈਲਥ ਵਿੱਚ ninety seven point six percent. Sir, S S C ਦਾ ਐਗਜ਼ਾਮ ਕਲੀਅਰ ਕਰਨਾ।
ਡੈਡੀ ਕੀ ਕਰਦੇ ਆ?
ਪਾਪਾ ਫੈਕਟਰੀ 'ਚ ਇੱਕ ਲੇਬਰ ਦਾ ਕੰਮ ਕਰਦੇ ਅਤੇ ਮੰਮਾ ਹਾਊਸ ਵਾਈਫ ਹੈ। ਅੰਬੂਜਾ ਫੈਕਟਰੀ, ਹਾਂਜੀ ਸਰ।
ਲੇਬਰ ਦਾ ਕੰਮ?
ਹਾਂਜੀ, ਪੈਕਿੰਗ 'ਚ, ਹਾਂਜੀ।
ਵੈਰੀ ਗੁੱਡ, ਬਹੁਤ ਧੰਨਵਾਦ।
Morning sir, Nandini Nar, Nangal. Yes sir.
ਕਿੰਨੇ ਨੰਬਰ ਲਏ ਆ?
Tenth board ਵਿੱਚ ninety seven point three eight percent.
ਲੱਗਿਆ ਅੱਜ ਰੋਪੜ ਸਾਡੇ ਆ ਕੇ? ਜ਼ਿਲ੍ਹੇ ਰਹੇ ਤਾਂ ਰੋਪੜ, ਤੁਹਾਡਾ ਵੀ ਰੋਪੜ ਹੀ ਹੈ, ਪਰ ਕਿੱਦਾਂ ਲੱਗਿਆ ਆ ਕੇ?
ਬਹੁਤ ਅੱਛਾ ਲੱਗਿਆ। ਡੀ ਸੀ ਸਰ ਨਾਲ ਇੰਟਰੈਕਸ਼ਨ ਹੋਈ ਹੈ, ਬਹੁਤ ਵਧੀਆ ਇੰਟਰੈਕਸ਼ਨ ਕੀਤੀ ਉਹਨਾਂ ਨੇ ਵੀ, ਲਾਈਕ ਬਿਗ ਬ੍ਰਦਰ। ਉਹਨਾਂ ਨੇ ਸਾਨੂੰ ਹਰ ਇੱਕ ਚੀਜ਼ ਦਿਖਾਈ, ਸਮਝਾਈ ਐਂਡ ਬਹੁਤ ਅੱਛਾ ਲੱਗਿਆ।
ਬਹੁਤ ਵਧੀਆ ਜੀ, ਤੁਸੀਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਤੇ ਵੱਧ ਤੋਂ ਵੱਧ ਹੋਰ ਜ਼ਿਆਦਾ ਨੰਬਰ ਲੈ ਕੇ ਤੁਸੀਂ, ਮੈਂ ਕਹਿੰਦਾ ਉਹ ਹੋਣੇ ਚਾਹੀਦੇ ਆ, ਕਿਉਂਕਿ ਬੱਚਿਆਂ ਦੀਆਂ ਅੱਜ ਜਿਹੜੀਆਂ ਅਹ, ਜਿਹੜੀਆਂ ਬੱਚਿਆਂ ਦੀਆਂ, ਆ ਜਾਓ, ਜਿਹੜੇ ਲਾਸਟ ਦੇ ਵਿੱਚ ਮੈਂ ਪਹਿਲਾਂ ਲੜਕੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਹੁਣ ਮੈਂ ਅ, ਘਨੌਲੀ ਸ- ਦੇ ਸਮਾਰਟ ਸਕੂਲ ਦੇ ਵਿੱਚੋਂ ਦੋ ਬੱਚੇ ਆ। ਦੋ ਬੱਚੇ ਤੁਸੀਂ ਅੱਜ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੂਰਜ ਹੈ ਜੀ। ਮੈਂ Government Senior Secondary Smart School Ghanauli ਦਾ ਵਿਦਿਆਰਥੀ ਹਾਂ ਅਤੇ ਮੈਂ ਮੈਂ ਜਿਹੜਾ ਹੈਗਾ ਪਲੱਸ ਟੂ ਦਾ ਵਿਦਿਆਰਥੀ ਹਾਂ। ਮੇਰੇ ਸਟੇਟ ਦੇ ਵਿੱਚੋਂ ਮੇਰਾ ਟਵੈਲਥ ਰੈਂਕ ਆਇਆ ਹੈ ਅਤੇ ਡਿਸਟ੍ਰਿਕਟ ਵਿੱਚੋਂ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ, ਜਿਹਦੇ ਵਿੱਚੋਂ ਮੈਂ ਪੰਜ ਚਾਰ ਸੌ ਅਠਾਸੀ ਅੰਕ ਹਾਸਲ ਕੀਤੇ ਹੈ ਪੰਜ ਸੌ ਦੇ ਵਿੱਚੋਂ, ਅਤੇ ਇਸ ਅਚੀਵਮੈਂਟ ਨੂੰ ਹਾਸਲ ਕਰਕੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ। ਅਤੇ ਜਿਹੜੀ ਸਾਨੂੰ ਡੀ ਸੀ ਸਰ ਨਾਲ ਮੀਟਿੰਗ ਹੈ ਔਰ ਐਸ ਐਸ ਪੀ ਸਰ ਨਾਲ ਮੀਟਿੰਗ ਹੈ, ਉਹ ਮੀਟਿੰਗ ਦੇ ਵਿੱਚ ਸਾਨੂੰ ਪਤਾ ਲੱਗਿਆ ਉਹ ਵੀ ਪੂਰੇ ਜਿਹੜੇ ਡਿਪਾਰਟਮੈਂਟ ਆ ਉਹ ਕਿੱਦਾਂ ਕੰਮ ਕਰਦਾ ਹੈ ਅਤੇ ਜਿਹੜੇ ਹਰੇਕ ਡਿਪਾਰਟਮੈਂਟ ਦੀ ਕੀ ਕੀ ਜ਼ਿੰਮੇਵਾਰੀ ਹੁੰਦੀ ਹੈ। ਸਾਨੂੰ ਉਰੇ ਆ ਕੇ ਪ ਵੀ।
ਪਤਾ ਲੱਗਿਆ ਵੀ ਬਹੁਤ ਹੀ ਜਿਹੜਾ ਹੈਗਾ ਇਹ ਕੰਮ ਹੁੰਦਾ, ਹਾਰਡ ਵਰਕ ਹੁੰਦਾ ਇੱਥੇ ਜਿਹੜੇ ਆਫਿਸ ਦੇ ਵਿੱਚ ਹੈ। ਸਾਨੂੰ ਬਾਹਰ ਤੋਂ ਲੱਗਦਾ ਹੈ ਵੀ ਅੰਦਰ ਤਾਂ ਵੀ ਸਾਰੇ ਏ ਸੀ 'ਚ ਹੀ ਬੈਠਦੇ ਆ ਵੀ ਹੈ ਨਾ, ਉਹਨਾਂ ਨੂੰ ਇੱਦਾਂ ਵੀ ਫਰੀ ਹੋ ਕੇ ਬੈਠਦੇ ਆ, ਪਰ ਜਿੱਦਾਂ ਸਾਨੂੰ ਹੁਣ ਉਰੇ ਅੰਦਰ ਆ ਕੇ ਪਤਾ ਲੱਗਿਆ ਵੀ ਜਿਹੜੀ ਇਹਨਾਂ ਦੀ ਮੰਥਲੀ ਮੀਟਿੰਗ ਹੁੰਦੀ ਹੈ ਡੀ ਸੀ ਸਰ ਦੀ, ਜਿਹੜੀ ਸਾਰੇ ਡਿਪਾਰਟਮੈਂਟਸ ਦੇ ਨਾਲ ਹੁੰਦੀ ਹੈ, ਉਹਦੇ ਵਿੱਚ ਪਤਾ ਲੱਗਦਾ ਹੈ ਵੀ ਜਿਹੜੇ ਸਾਰੇ ਡਿਪਾਰਟਮੈਂਟ ਆ ਉਹ ਕਿੰਨਾ ਹਾਰਡ ਵਰਕ ਕਰਦੇ ਆ ਅਤੇ ਕਿੰਨਾ ਕੰਮ ਕਰਦੇ ਆ।
ਤੁਹਾਡਾ ਪਿੰਡ ਕਿਹੜਾ ਤੇ ਪੇਰੈਂਟਸ ਕੀ ਕਰਦੇ?
ਮੇਰੇ ਮੇਰਾ ਪਿੰਡ ਜਿਹੜਾ ਛੋਟੀ ਮਕੋੜੀ ਹੈ ਅਤੇ ਮੇਰੇ ਫਾਦਰ ਸਾਹਿਬ ਜਿਹੜੇ ਹੈ ਉਹ ਉਹਨਾਂ ਦਾ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਅਤੇ ਜਿਹੜੇ ਮੇਰੇ ਮਦਰ ਹੈ ਉਹ ਦਿਹਾੜੀ ਕਰਦੇ ਆ।
ਚਲੋ, ਦਿਹਾੜੀ ਕਰਕੇ ਬੱਚੇ ਨੂੰ ਪੜ੍ਹਾਉਣਾ ਕਿੰਨੀ ਔਖੀ ਗੱਲ ਹੈ, ਪਰ ਚਲੋ ਮੈਂ ਕਹਿੰਦਾ ਵੀ ਬੱਚਾ ਨਾਮ ਰੋਸ਼ਨ ਕਰ ਸਕਦਾ ਹੈ ਜਦੋਂ ਪੜ੍ਹਾਈ ਦੇ ਵਿੱਚ ਆਪਣੇ ਮੱਲਾਂ ਮਾਰ ਲਵੇ। ਹਾਂਜੀ ਬਾਈ, ਤੁਹਾਡਾ ਕੀ ਨਾਮ ਹੈ ਜੀ?
ਮੈਂ ਵਿਵੇਕ ਕੁਮਾਰ ਹੈ ਜੀ। ਮੈਂ government senior government Adarsh senior secondary school Lodipur ਦਾ ਵਿਦਿਆਰਥੀ ਹਾਂ। ਮੈਂ ਇਸ ਸਾਲ ਬਾਰ੍ਹਵੀਂ ਪਾਸ ਕੀਤੀ। ਮੈਂ ਨੋਨ ਮੈਡੀਕਲ ਸਟਰੀਮ ਵਿੱਚ ninety seven point two number ਪ੍ਰਾਪਤ ਕੀਤੇ।
ਤੇ ਕਿਵੇਂ ਦੇਖਦੇ ਹੋ, ਜਿਵੇਂ ਅੱਜ ਸਰਕਾਰ ਵੱਲੋਂ ਇਹ ਤੁਹਾਨੂੰ ਪ੍ਰੋਗਰਾਮ ਲਿਖਿਆ ਗਿਆ, ਆਈ I T ਵੀ ਲਿਜਾਓਗੇ, ਆਈ ਆਈ ਐਫ ਐਸ ਆਈ ਐਸ ਨਾਲ ਗੱਲਬਾਤ ਹੋਈ ਹੈ, ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ। ਸਰਕਾਰ ਵੱਲ ਤੋਂ ਬਹੁਤ ਵਧੀਆ ਸਕੀਮ ਚਲਾਈ ਗਈ ਹੈ। ਸਾਨੂੰ ਬਹੁਤ ਅਗਰ ਪਤਾ ਲੱਗਿਆ ਕਿ ਕੰਮ ਕਿਵੇਂ ਹੁੰਦੇ ਆ ਸਾਰੇ, ਇਹਨਾਂ ਦਾ ਕਿੰਨਾ ਜ਼ਿਆਦਾ ਬਿਜ਼ੀ ਸ਼ਡਿਊਲ ਹੁੰਦਾ। ਬਾਹਰ ਤੋਂ ਦੇਖਣ ਨੂੰ ਤਾਂ ਵੈਸੇ ਹੀ ਲੱਗਦੇ, ਪਰ ਅੰਦਰ ਆ ਕੇ ਪਤਾ ਲੱਗਦਾ ਕਿ ਗੱਲ ਕਿਆ ਚੀਜ਼ ਹੈ।
ਕੀ ਪੇਰੈਂਟਸ ਕੀ ਕੰਮ ਕਰਦੇ?
ਮੇਰੇ ਫਾਦਰ ਸਾਹਿਬ ਬਾਹਰ ਹੈ, ਫੋਰਨ ਦੇ ਓਪਰੇਟਰ ਹੈ। ਮੇਰੀ ਮਦਰ ਹਾਊਸ ਵਾਈਫ ਹੈ। ਹਾਂਜੀ।
ਬਿਲਕੁਲ, ਮੈਂ ਦੇਖ ਰਿਹਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਇਹਨਾਂ ਦਾ ਕਿਵੇਂ ਦਾ ਰਿਹਾ, ਤੇ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਜਿੰਨੇ ਸਾਡੇ ਫੋਲੋਵਰਸ ਹੈ, ਵੀਵਰਸ ਹੈ, ਕਿ ਜਿਹੜੇ ਅੱਜ ਨਵੇਂ ਤਰੀਕੇ ਨਾਲ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜਾ ਇੱਕ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਤੇ ਅੱਜ ਦਾ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੂੰ ਵੱਖ-ਵੱਖ ਅਫਸਰ ਦੇ ਨਾਲ ਗੱਲਬਾਤ ਕਰਨੀ, ਇੱਕ ਹੋਰ ਦੱਸਿਆ ਗਿਆ ਕਿ ਕਿਵੇਂ ਕੰਮਕਾਰ ਕੀਤਾ ਜਾਂਦਾ ਹੈ। ਇਕੱਲਾ ਡੀਸੀ ਨਹੀਂ ਹੁੰਦਾ, ਜਦੋਂ ਡੀਸੀ ਦੇ ਨਾਲ ਇੰਨੀ ਵੱਡੀ ਟੀਮ ਕਿਵੇਂ ਕੰਮ ਕਰਦੀ ਹੈ, ਪੂਰੇ ਡਿਸਟ੍ਰਿਕਟ ਨੂੰ ਕਿਵੇਂ ਦੇਖਦੀ ਹੈ, ਕਿਵੇਂ ਸੰਭਾਲਦੀ ਹੈ। ਤੇ ਇਹ ਸਾਡਾ ਪ੍ਰੋਗਰਾਮ ਕਿਵੇਂ ਦਾ ਲੱਗਿਆ, ਜ਼ਰੂਰ ਤੁਸੀਂ ਕਮੈਂਟ ਰਾਹੀਂ ਦੱਸਿਓ। ਧੰਨਵਾਦ ਤੁਹਾਡਾ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਸਿੱਖਿਆ ਦੀ ਇੱਕ ਕ੍ਰਾਂਤੀ, ਇੱਕ ਲਹਿਰ ਲੈ ਕੇ ਆਈ ਹੋਈ ਹੈ, ਜਿਹਦੇ ਤਹਿਤ ਪੰਜਾਬ ਵਿੱਚ ਸਿੱਖਿਆ ਦਾ ਸਤਰ ਦਿਨ ਬਰ ਦਿਨ ਉੱਚਾ ਚੁੱਕਿਆ ਜਾ ਰਿਹਾ। ਖਾਸ ਤੌਰ ਤੇ ਸਾਡੇ ਜਿਹੜੇ ਸਰਕਾਰੀ ਸਕੂਲਸ ਹੈ, ਉਹਨਾਂ ਦੇ ਵਿੱਚ ਬਹੁਤ ਮਿਹਨਤ ਕੀਤੀ ਗਈ ਹੈ। ਇਨਫਰਾਸਟ੍ਰਕਚਰ ਦਾ ਕੰਮ ਹੋਇਆ, ਟੀਚਰਸ ਦੀ ਟ੍ਰੇਨਿੰਗ ਹੋਈ ਹੈ, ਨਾ ਕੇਵਲ ਦੇਸ਼ ਵਿੱਚ, ਇੰਟਰਨੈਸ਼ਨਲੀ ਜਾ ਜਾ ਕੇ ਟ੍ਰੇਨਿੰਗ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਜ਼ੋਰ ਪੰਜਾਬ ਦੀ ਸਿੱਖਿਆ ਸਤਰ ਦੇ ਉੱਤੇ ਲਗਾਇਆ ਜਾ ਰਿਹਾ ਹੈ, ਉਹਦਾ ਰਿਜ਼ਲਟ ਅੱਜ ਸਾਡੇ ਨਾਲ ਬੈਠੇ ਨੇ। ਬੱਚਿਆਂ ਨੇ ਬਹੁਤ ਹੀ ਵਧੀਆ ਮਾਰਕਸ ਅਚੀਵ ਕੀਤੇ ਹੈ ਟੈਂਥ ਦੇ ਵਿੱਚ, ਟਵੈਲਥ ਦੇ ਵਿੱਚ, ਬੋਰਡ ਦੇ ਟੌਪਰਸ ਹੈਗੇ ਨੇ ਬੱਚੇ।
ਸਤਾਨਵੇਂ ਪਰਸੈਂਟ ਤੋਂ ਉੱਪਰ ਪਰਸੈਂਟ ਆਈ ਹੈਗੀ ਹੈ ਇਹਨਾਂ ਦੀ। ਤੋ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਹੈਗੇ ਹੈ, ਇੰਨੀ ਮਿਹਨਤ ਕਰ ਰਹੇ ਹੈ, ਇੰਨੇ ਅੱਛੇ ਰਿਜ਼ਲਟਸ ਆ ਰਹੇ ਹੈ ਤੇ ਸਾਨੂੰ ਫਕਰ ਹੈ ਬੱਚਿਆਂ ਦੇ ਉੱਤੇ, ਇਹਨਾਂ ਦੀ ਮਿਹਨਤ ਦੇ ਉੱਤੇ, ਤੇ ਅਸੀਂ ਚਾਹੁੰਦੇ ਹਾਂ ਕਿ ਇਹ ਦਿਨ ਬਰ ਦਿਨ ਹੋਰ ਅੱਗੇ ਤਰੱਕੀਆਂ ਕਰਨ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਹਮੇਸ਼ਾ ਇਹਨਾਂ ਦੇ ਨਾਲ ਹੈ ਤੇ ਅੱਜ ਇੱਕ ਅਸੀਂ ਇਹਨਾਂ ਦੇ ਨਾਲ ਇੰਟਰੈਕਸ਼ਨ ਦਾ ਪੂਰਾ ਦਿਨ ਰੱਖਿਆ ਹੋਇਆ, ਜਿਹਦੇ ਵਿੱਚ ਜਿਹੜੇ ਬੱਚੇ ਜਿਨ੍ਹਾਂ ਨੇ ਟੌਪ ਕੀਤਾ ਹੈਗਾ, ਉਹ ਇੱਕ ਸਾਰਾ ਦਿਨ ਮੇਰੇ ਨਾਲ, ਯਾਨੀ ਡੀਸੀ ਰੋਪੜ ਦੇ ਨਾਲ ਤੇ ਨਾਲ ਹੀ ਐਸਐਸਪੀ ਰੋਪੜ, ਉਹਨਾਂ ਦੇ ਨਾਲ ਸਪੈਂਡ ਕਰ ਰਹੇ ਹਾਂ। ਸਵੇਰ ਤੋਂ ਅਸੀਂ ਸਭ ਤੋਂ ਪਹਿਲਾਂ ਇਹਨਾਂ ਨਾਲ ਵਨ ਔਨ ਵਨ ਮੈਂ ਤੇ ਐਸਐਸਪੀ ਸਾਹਿਬ ਨੇ ਕੀਤੀ, ਇੰਟਰੈਕਸ਼ਨ ਕੀਤੀ, ਇਹਨਾਂ ਬਾਰੇ ਇਹਨਾਂ ਨੂੰ ਪੁੱਛਿਆ, ਕੋਈ ਇਹਨਾਂ ਦੇ ਡਾਊਟ ਸੀਗੇ ਉਹ ਇਹਨਾਂ ਇਹਨਾਂ ਨੂੰ ਦੱਸੇ, ਵਿਚਾਰ ਸਾਂਝੇ ਕੀਤੇ। ਉਸ ਤੋਂ ਬਾਅਦ ਜਿਹੜੀ ਸਾਡੀ ਮੰਥਲੀ ਮੀਟਿੰਗ ਹੈਗੀ ਹੈ, ਜੋ ਕਿ ਇੱਕ ਜ਼ਿਲ੍ਹਾ ਪ੍ਰਸ਼ਾਸਨ ਦੀ ਇੱਕ ਬੜੀ ਫੰਡਾਮੈਂਟਲ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸਾਰੇ ਮਹਿਕਮੇ ਉਹਦੇ ਵਿੱਚ ਸ਼ਾਮਲ ਹੁੰਦੇ ਹੈ। ਸਾਰੇ ਪ੍ਰੋਜੈਕਟਸ ਜਿੰਨੇ ਵੀ ਡਿਵੈਲਪਮੈਂਟ ਦੇ ਨੇ ਜਾਂ ਜੋ ਵੀ ਰਿਵਿਊ ਕਰਨ ਵਾਲੇ ਮਸਲੇ ਹੁੰਦੇ ਆ, ਉਹ ਸਾਰਿਆਂ ਦਾ ਸਮੀਖਿਆ ਕੀਤੀ ਜਾਂਦੀ ਹੈ। ਉਹਦੇ ਵਿੱਚ ਬੱਚੇ ਬਿਲਕੁਲ ਉਹਨਾਂ ਨੇ ਪਾਰਟਿਸਿਪੇਟ ਕੀਤਾ ਤੇ ਇਹਨਾਂ ਨੂੰ ਇੱਕ ਅੱਛਾ ਐਕਸਪੋਜ਼ਰ ਮਿਲਿਆ ਵੀ ਕਿਸ ਤਰ੍ਹਾਂ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰ ਜਾਂ ਪ੍ਰਸ਼ਾਸਨ ਕਿਸ ਤਰ੍ਹਾਂ ਫੰਕਸ਼ਨ ਕਰਦਾ ਹੈ, ਵੱਖਰੇ ਵੱਖਰੇ ਮਹਿਕਮਿਆਂ ਨੂੰ ਕੀ ਕੀ ਇਸ਼ੂਜ਼ ਆਉਂਦੇ ਹੈ, ਕਿਸ ਤਰੀਕੇ ਨਾਲ ਕੋਆਰਡੀਨੇਸ਼ਨ ਦੇ ਨਾਲ ਮੌਕੇ ਦੇ ਉੱਤੇ ਕੰਮ ਕੀਤੇ ਜਾਂਦੇ ਆ, ਉਹਨਾਂ ਦਾ ਇਹਨਾਂ ਨੂੰ ਐਕਸਪੋਜ਼ਰ ਮਿਲਿਆ। ਬਾਕੀ ਹੁਣ ਅਸੀਂ ਇਹਨਾਂ ਦੀ ਫੀਲਡ ਵਿਜ਼ਿਟਸ ਉਲੀਕੀਆਂ ਹੋਈਆਂ ਨੇ। ਕੁਛ ਇਹ ਥਾਣਿਆਂ ਦੇ ਵਿੱਚ ਜਾ ਕੇ ਦੇਖਣਗੇ ਵੀ ਕਿਸ ਤਰ੍ਹਾਂ ਕੰਮ ਹੁੰਦਾ ਹੈ, ਕੁਝ ਹੋਰ ਫੀਲਡ ਵਿਜ਼ਿਟਸ ਕਰਨਗੇ। ਫਿਰ ਇਹਨਾਂ ਦਾ ਲੰਚ ਅਸੀਂ ਆਰਗੇਨਾਈਜ਼ ਕੀਤਾ ਹੈ ਆਈਏਐਸ ਤੇ ਆਈਪੀਐਸ ਆਫੀਸਰਸ ਦੇ ਨਾਲ, ਤਾਂ ਕਿ ਇਨਫਾਰਮਲ ਇੰਟਰੈਕਸ਼ਨ ਹੋ ਸਕੇ, ਕੋਈ ਵੀ ਇਹ ਵਿਚਾਰ ਸਾਡੇ ਨਾਲ ਸਾਂਝੇ ਕਰ ਸਕ ਕਰਨਾ ਚਾਹਣ ਜਾਂ ਕੋਈ ਸਵਾਲ ਹੋਣ ਇਹਨਾਂ ਦੀ ਜਾਂ ਕੋਈ ਸੁਝਾਅ ਹੋਣ, ਇੱਕ ਇਨਫਾਰਮਲ ਸੈਟਅਪ ਦੇ ਵਿੱਚ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਆਈਆਈਟੀ ਰੋਪੜ ਦੇ ਵਿੱਚ ਅਸੀਂ ਇਹਨਾਂ ਦੀ ਐਕਸਪੋਜ਼ਰ ਵਿਜ਼ਿਟ ਉਲੀਕੀ ਹੋਈ ਹੈ, ਜਿਹਦੇ ਵਿੱਚ ਜਿਹੜਾ ਸਾਡਾ ਵਰਲਡ ਕਲਾਸ ਇੰਸਟੀਚਿਊਟ ਹੈ ਆਈਆਈਟੀ ਰੋਪੜ, ਉਹਦੇ ਵਿੱਚ ਇਹਨਾਂ ਨੂੰ ਆਈਡੀਆ ਲੱਗੇਗਾ, ਕਿਉਂਕਿ ਹੁਣ ਬੱਚਿਆਂ ਦਾ ਨੈਕਸਟ ਜਿਹੜੀ ਅਗਲਾ ਪੜਾਅ ਹੈਗਾ ਉਹ ਕਾਲਜ ਦਾ ਹੁੰਦਾ ਜੀ, ਗ੍ਰੈਜੂਏਸ਼ਨ ਵੱਲ ਹੁੰਦਾ। ਤੇ ਅਸੀਂ ਪਲਾਨ ਕੀਤਾ ਸੀਗਾ ਵੀ ਇਹਨਾਂ ਨੂੰ ਜਿਹੜਾ ਐਕਸਪੋਜ਼ਰ ਮਿਲੇਗਾ, ਉਹਦੇ ਨਾਲ ਇਹਨਾਂ ਦੇ ਟਾਰਗੇਟਸ ਤੇ ਇਹਨਾਂ ਦੀ ਜਿਹੜੀ ਮਿਹਨਤ ਦੀ ਇਹਨਾਂ ਦਾ ਜਜ਼ਬਾ ਹੈ ਉਹ ਹੋਰ ਵਧੇਗਾ। ਜ਼ਿਲ੍ਹੇ ਦੇ ਵਿੱਚ ਟੈਂਥ ਦੇ ਜਿਹੜੇ ਟੌਪਰਸ ਹੈਗੇ ਨੇ ਤੇ ਜਿਹੜੇ ਆਪਣੇ ਟਵੈਲਥ ਦੇ ਟੌਪਰਸ ਹੈ, ਉਹ ਸਾਰੇ ਬੱਚੇ ਆਏ ਆਏ ਹੋਏ ਨੇ, ਫਸਟ, ਸੈਕਿੰਡ, ਥਰਡ। ਉਸ ਤੋਂ ਇਲਾਵਾ ਫੋਰਥ, ਫਿਫਥ ਵੀ ਜਿਨ੍ਹਾਂ ਦੇ ਮਾਰਕਸ ਸੇਮ ਨੇ, ਅਸੀਂ ਸਾਰੇ ਬੱਚਿਆਂ ਨੂੰ ਬੁਲਾਇਆ ਤੇ ਅਸੀਂ ਸਾਰਿਆਂ ਨੂੰ ਸਨਮਾਨਿਤ ਵੀ ਕਰ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਐਕਸਪੋਜ਼ਰ ਵਿਜ਼ਿਟ ਦੇ ਰਹੇ ਹਾਂ। ਬੱਚਿਆਂ ਨੇ ਮੈਂ ਜੋ ਦੇਖਿਆ ਹੈ ਕਿ ਸਵੇਰੇ ਥੋੜ੍ਹੇ ਜਿਹੇ ਸਹਿਮੇ ਹੋਏ ਸੀਗੇ, ਕਿਉਂਕਿ I think ਇਹਨਾਂ ਦਾ ਵਨ ਔਨ ਵਨ ਇੰਟਰੈਕਸ਼ਨ ਕਦੇ ਨਹੀਂ ਹੋਇਆ, ਤੇ ਅਸੀਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਕੰਫਰਟੇਬਲ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਮੰਥਲੀ ਮੀਟਿੰਗ ਦੇ ਵਿੱਚ ਵੀ ਇਹਨਾਂ ਦੀ ਕੁਰਸੀਆਂ ਬਿਲਕੁਲ ਮੇਰੇ ਨਾਲ ਸੀਗੀ, ਸਾਰੇ ਆਫੀਸਰਸ ਦੀ ਉਸ ਤੋਂ ਬਾਅਦ ਸ਼ੁਰੂ ਹੋਈਆਂ, ਤਾਂ ਕਿ ਇਹ ਮਤਲਬ ਓਵਰਵਿਊ ਲੈ ਸਕਣ, ਹਰ ਚੀਜ਼ ਨੂੰ ਸਮਝ ਸਕਣ। ਤੇ I think ਬੱਚਿਆਂ ਦੇ ਕੁਝ ਕੁਝ ਡਾਊਟਸ ਵੀ ਸੀਗੇ, ਇਹਨਾਂ ਨੇ ਸਾਨੂੰ ਪੁੱਛੇ ਤੇ ਇਹਨਾਂ ਨੂੰ ਕਾਫੀ ਕਲੈਰਿਟੀ ਆਈ ਹੈਗੀ ਹੈ। ਤੇ ਇਹਨੂੰ ਮੈਂ ਤਾਂ ਪਰਸਨਲੀ ਇੱਕ ਫਸਟ ਸਟੈਪ ਮੰਨਦਾ। ਬੱਚਿਆਂ ਨੂੰ ਮੈਂ ਇਹੀ ਕਿਹਾ ਕਿ ਜਦੋਂ ਮਰਜ਼ੀ ਇਹ ਇੱਥੇ ਵਿਜ਼ਿਟ ਕਰ ਸਕਦੇ ਹੈ, ਇਹ ਇਹਨਾਂ ਦਾ ਆਪਣਾ ਆਫਿਸ ਹੈ। ਕੋਈ ਵੀ ਇਹਨਾਂ ਦੇ ਡਾਊਟਸ ਹੋਣ, ਕੋਈ ਸੁਝਾਅ ਹੋਣ, ਜਦੋਂ ਮਰਜ਼ੀ ਇਹਨਾਂ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ। ਤੇ ਇਸ ਨੂੰ ਸਿਰਫ ਅੱਜ ਇੱਕ ਦਿਨ ਦੀ ਇੰਟਰੈਕਸ਼ਨ ਨਾ ਮੰਨਣ, ਬਲਕਿ ਫਸਟ ਡੇ ਆਫ ਇੰਟਰੈਕਸ਼ਨ ਮੰਨਣ। ਸਾਰੇ ਬੱਚਿਆਂ ਦੇ ਆਪਣੇ ਆਪਣੇ ਇੰਟਰਸਟ ਹੈ ਜੀ, ਤੁਸੀਂ ਇਹਨਾਂ ਤੋਂ ਡਾਇਰੈਕਟ ਪੁੱਛਣਾ। ਕੁਝ ਸਿਵਲ ਸਰਵਿਸਿਜ਼ ਵਿੱਚ ਇੰਟਰਸਟ ਰੱਖਦੇ ਨੇ, ਕੋਈ ਮੈਡੀਕਲ 'ਚ ਇੰਟਰਸਟ ਰੱਖਦੇ ਨੇ, ਕੋਈ ਇੰਜੀਨੀਅਰਿੰਗ 'ਚ ਰੱਖਦੇ ਨੇ। ਇਹਨਾਂ ਦੇ ਸੁਪਨੇ ਬੜੇ ਅੱਛੇ ਹੈ, ਬੜਾ ਅੱਛਾ ਲੱਗਦਾ ਇਹਨਾਂ ਦੇ ਸੁਪਨੇ ਸੁਣ ਕੇ। ਤੇ ਸਾਡੀ ਇੱਛਾ ਹੈ ਵੀ ਅਸੀਂ ਇਹਨਾਂ ਦੇ ਸੁਪਨੇ ਸਾਕਾਰ ਕਰਨ ਵਿੱਚ ਜੋ ਵੀ ਸਾਡਾ ਕੋਈ ਛੋਟੇ ਮੋਟਾ ਕੋਈ ਰੋਲ ਹੋ ਸਕਦਾ ਹੈ, ਉਹ ਅਸੀਂ ਵੱਧ ਚੜ੍ਹ ਕੇ ਉਸ 'ਚ ਪਾਰਟੀਸਪੇਟ ਕਰ ਸਕੀਏ। ਇਹ ਸਾਡੇ ਲਈ ਮਾਣ ਦੀ ਗੱਲ ਹੈ। ਇਹਨਾਂ ਨੂੰ, ਹਰ ਬੱਚੇ ਨੂੰ ਅਸੀਂ, ਜਿਹੜੇ ਵੀ ਸਾਡੇ ਸਰਕਾਰੀ ਸਕੂਲ ਦੇ ਬੱਚੇ ਹੈ, ਅਸੀਂ ਸਾਰਿਆਂ ਨੂੰ ਇਕੁਅਲੀ ਟਰੀਟ ਕਰਕੇ ਉਹਨਾਂ ਨੂੰ ਅੱਛੀ ਤੋਂ ਅੱਛੀ ਸਿੱਖਿਆ ਦਾ ਸਤਰ ਪ੍ਰਦਾਨ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਬੱਚੇ ਜਿਨ੍ਹਾਂ ਨੇ ਟੌਪ ਕੀਤਾ ਹੈ, ਇਹਨਾਂ ਵਾਸਤੇ ਅਸੀਂ ਐਕਸਪੋਜ਼ਰ ਵਿਜ਼ਿਟ ਪਲਾਨ ਕੀਤੀ ਹੈ, because so that ਇਹਨਾਂ ਦਾ ਜਿਵੇਂ ਹੁਣ ਅਗਲਾ ਪੜਾਅ ਹੈ ਕਾਲਜ ਵੱਲ ਜਾਣ ਦਾ, ਉਹਦੇ ਵਿੱਚ ਇਹਨਾਂ ਦਾ ਐਕਸਪੋਜ਼ਰ ਵਧੇ, ਇਹ ਜਾਣ ਸਕਣ, ਕਿਉਂਕਿ ਅੱਜ ਤੱਕ ਕੁਰਸੀ ਤੋਂ ਟੇਬਲ ਦੇ ਉਸ ਸਾਈਡ ਦੀ ਦੁਨੀਆ ਦੇਖੀ ਹੈਗੀ ਹੈ। ਜਦੋਂ ਇਸ ਸਾਈਡ ਦੀ ਸਾਡੇ ਨਾਲ ਆ ਕੇ ਦੇਖਣਗੇ ਤਾਂ ਇਹਨਾਂ ਨੂੰ ਪਤਾ ਲੱਗੇਗਾ ਵੀ ਇਹ ਕਿਸ ਤਰ੍ਹਾਂ ਦੇ ਫੀਲਡ ਦੇ ਵਿੱਚ ਇੰਟਰਸਟ ਰੱਖਦੇ ਨੇ। ਤੇ ਕੱਲ੍ਹ ਨੂੰ ਇਹ ਹੋ ਸਕਦਾ ਹੈ ਕੋਈ ਵੀ ਪ੍ਰੋਫੈਸ਼ਨ ਜਿਹੜਾ ਚੁਣਨ, ਅੱਛੀ ਤਰ੍ਹਾਂ ਐਕਸਪੋਜ਼ਰ ਲੈ ਕੇ ਆਪਣੀ ਮਰਜ਼ੀ ਦੇ ਨਾਲ ਚੁਣਨ, ਕਿਉਂਕਿ ਜਿਹੜਾ ਵੀ ਇੰਟਰਸਟ ਨਾਲ ਕੀਤਾ ਹੋਇਆ ਫੀਲਡ ਹੁੰਦਾ ਹੈ, ਰਿਜ਼ਲਟਸ ਹਮੇਸ਼ਾ ਉਸ 'ਚ ਸਭ ਤੋਂ ਅੱਛੇ ਹੁੰਦੇ। ਅਸੀਂ ਇਹਨਾਂ ਨੂੰ ਵੱਖਰੇ ਵੱਖਰੇ ਜੀ ਸਾਰੇ ਸਪੋਰਟ ਦੇ ਰਹੇ ਹਾਂ, ਤੇ ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਪ੍ਰੋਗਰਾਮ ਹੋਏਗਾ, ਅਸੀਂ ਉਵੇਂ ਇਹਨਾਂ ਨੂੰ ਸਪੋਰਟ ਕਰਾਂਗੇ। ਸਰਕਾਰ ਦੀ ਕਈ ਸਕੀਮਸ ਹੁੰਦੀਆਂ ਜੀ, ਜਿਹੜੀ ਸਕਾਲਰਸ਼ਿਪ ਦੀਆਂ ਹੁੰਦੀਆਂ, ਉਹ ਸਾਰੀ ਸਾਰੇ ਬੱਚਿਆਂ ਵਾਸਤੇ ਅਵੇਲੇਬਲ ਨੇ ਤੇ ਮੈਰਿਟ ਬੇਸਡ ਹੁੰਦੀਆਂ ਨੇ। ਤੇ ਜੋ ਜਿਸ ਤਰ੍ਹਾਂ ਵੀ ਉਹ ਸਕਾਲਰਸ਼ਿਪਸ ਦੀ ਐਲੀਜੀਬਿਲਿਟੀ ਹੈ, ਡਿਪੈਂਡ ਕਰਦਾ ਉਹ ਕਿਹੜੇ ਕਾਲਜ ਅਪਲਾਈ ਕਰ ਰਹੇ ਹੈ, ਕਿਹੜੇ 'ਚ ਨਹੀਂ। ਹਰੇਕ ਕਾਲਜ ਦੀ ਵਾਸਤੇ ਪੰਜਾਬ ਸਰਕਾਰ ਨੇ ਅਲੱਗ-ਅਲੱਗ ਜੋ ਵੀ ਸਕਾਲਰਸ਼ਿਪ ਸਕੀਮ ਨੇ, ਉਹ ਸਾਰਿਆਂ ਵਾਸਤੇ ਓਪਨ ਹੈ, ਇਹਨਾਂ ਬੱਚਿਆਂ ਵਾਸਤੇ ਵੀ ਹੈ, ਬਾਕੀ ਬੱਚਿਆਂ ਵਾਸਤੇ।